ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਜਪਾ ਐਸ ਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਅਜੇ ਪਾਲ ਨੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਅਤੇ ਐਸ ਸੀ ਮੋਰਚਾ ਦੇ ਇੰਚਾਰਜ ਮਹੇਸ਼ ਸ਼ਰਮਾ ਨਾਲ ਸਲਾਹ ਕਰਕੇ ਐਸ ਸੀ ਮੋਰਚਾ ਲੁਧਿਆਣਾ ਦੀ ਟੀਮ ਦਾ ਗਠਨ ਕੀਤਾ ਹੈ, ਜਿਸ ਵਿੱਚ ਜਗਤਾਰ ਸਿੰਘ ਨਿੱਕੂ ਭਾਰਤੀ, ਰਾਜਵੀਰ ਸਿੱਧੂ, ਰੋਹਿਤ ਕੁਮਾਰ, ਸੁਖਵਿੰਦਰ ਸਿੰਘ ਐਸ ਬਾਦਲ, ਕੁਲਵੰਤ ਸਿੰਘ, ਅਦਿੱਤਿਆ ਬੱਗਣ, ਰੌਸ਼ਨ ਰਾਓ, ਸਰਦਾਰ ਪਰਮਜੀਤ ਗੁੱਜਰ, ਰਾਜੀਵ ਨਿੱਕੂ, ਜਸਵਿੰਦਰ ਕੁਮਾਰ ਨੂੰ ਉਪ ਪ੍ਰਧਾਨ, ਵਿਜੇ ਖਟਕ, ਵਿਨੋਦ ਕੁਮਾਰ ਵੀਨੂ ਅਤੇ ਸ਼੍ਰੀਮਤੀ ਨੇਹਾ ਚੰਡਾਲੀਆ ਨੂੰ ਜਨਰਲ ਸਕੱਤਰ, ਈਸ਼ਵਰ ਕਲਿਆਣ, ਮੁਕਲ ਹੰਸ, ਹਨੀ ਸਹੌਤਾ, ਗੁਰਦੀਪ ਚਾਵਲਾ, ਅਮਿਤ ਦੇਸਰਾਜ, ਪੁਰਸ਼ੋਤਮ ਕੁਮਾਰ, ਦਰਸ਼ਨਾ ਦੇਵੀ, ਗੁਰ ਹਰਚਰਨਜੀਤ ਸਿੰਘ ਚੰਨੀ, ਮਨੋਹਰ ਕੁਮਾਰ ਮੌਜੀ, ਅਮਿਤ ਕੁਮਾਰ, ਰਾਜਨ ਕੋਹਲੀ, ਵਾਸੂ ਸਵਾਰੀਆ, ਦੀਪਕ ਮਾਥ, ਗੁਰਦੀਪ ਚਾਵਲਾ ਨੂੰ ਸਕੱਤਰ, ਸਵਰਾਜ ਬਹੁਤ ਨੂੰ ਖਜ਼ਾਨਚੀ ਅਤੇ ਅਨੁਪਮਾ ਨੂੰ ਸਹਿ ਖਜ਼ਾਨਚੀ, ਏਕਲਵਿਆ ਘਈ ਨੂੰ ਮੁੱਖ ਬੁਲਾਰੇ, ਵਿਜੇ ਮਾਠੂ, ਬਿੱਟੂ ਬਿਰਲਾ, ਪ੍ਰਦੀਪ ਬਹੁਤ, ਨਰਿੰਦਰ ਖੱਤਰੀ, ਲਾਡੀ ਚੰਦਨ ਮੱਗੂ ਨੂੰ ਬੁਲਾਰਾ, ਸ਼੍ਰੀਮਤੀ ਪਰਮਜੀਤ ਕੌਰ ਨੂੰ ਪ੍ਰੈਸ ਸਕੱਤਰ, ਕੁਲਭੂਸ਼ਣ ਬੌਬੀ ਨੂੰ ਸਹਿ ਸਕੱਤਰ, ਸਾਹਿਲ ਦਫ਼ਤਰ ਸਕੱਤਰ, ਗੌਰਵ ਸ਼੍ਰੀਮਤੀ ਰੰਜਨਾ ਨੂੰ ਸਹਿ ਦਫ਼ਤਰ ਸਕੱਤਰ, ਰਿਸ਼ਵ ਬਾਗਾਨ ਅਤੇ ਸੰਜੇ ਗੌਰੂ ਨੂੰ ਸੋਸ਼ਲ ਮੀਡੀਆ ਸਕੱਤਰ, ਦੀਪਕ ਕੁਮਾਰ ਨੂੰ ਸਹਿ ਸੋਸ਼ਲ ਮੀਡੀਆ ਸਕੱਤਰ ਬਣਾਇਆ ਗਿਆ।